ਤੇ ਲੋ ਜੀ, ਗੱਡੀ 'ਚ ਬੈਠ ਗਿਆ ਸੀ ਆਪਣੀ ਵੰਡਰ ਕਾਰ 'ਚ ਤੇ ਹਾਂ।
ਐਕਸਕਿਊਜ਼ ਮੀ। ਤੁਹਾਨੂੰ ਪਤਾ ਨਹੀਂ ਹੈਗਾ ਵੀ ਇਹ ਗੱਡੀ ਹੈ ਕਿ ਸਾਡਾ ਪਰਸਨਲ ਜੈਟ ਹੈ?
ਪਰਸਨਲ ਜੈਟ ਲਾ ਲਓ ਤੁਸੀਂ। ਹਾਂ, ਤੇ ਅਸੀਂ ਜਾ ਰਹੇ ਹਾਂ ਜੀ ਪਿੰਡ। ਪਿੰਡ ਗਗਨ ਨੇ ਜਾਣਾ ਸਵੇਰੇ ਸਕੂਲ ਤੇ ਸਾਡੇ ਪਿੰਡ ਵਾਲੇ ਜਿਵੇਂ ਤੁਸੀਂ ਦੇਖਿਆ ਕਿ ਪੇਕੇ ਪਹੁੰਚੇ ਹੋਏ ਨੇ। ਆਹ ਕੀ ਹੋ ਗਿਆ ਇਹਦੇ?
ਗੰਨੇ ਦਾ ਜੂਸ ਪੀ ਰਹੇ ਨੇ।
ਉਹ।
ਪੀਣਾ ਜੇ?
ਤੇ ਇੱਕ ਟਾਈਮ ਹੋ ਗਿਆ ਜੀ 7 ਵਜੇ ਦਾ। ਸਵੇਰ ਦੇ ਅਸੀਂ ਪਹਿਲਾਂ ਬੈਠੇ ਸੀ ਤੇ ਫਿਰ ਗਗਨ ਆਂਦੀ ਮੇਰੀ ਵੈਨ ਨਾ ਉਰੇ ਵੈਨ ਵਾਲੇ ਥੋੜਾ ਜਿਹਾ ਔਖੇ ਹੋ ਕੇ ਜਾਂਦੇ ਨੇ, ਕਾਫੀ ਟੀਚਰ ਨੇ, ਤੇ ਮੈਂ ਉਧਰੋਂ ਹੀ ਜਾਣਾ। ਤੇ ਅਸੀਂ ਫਿਰ ਹੁਣ ਪਿੰਡ ਨੂੰ ਚੱਲ ਪਏ ਆ। ਤੇ ਅੱਗੇ ਫਤਿਹ ਬੈਠਾ ਪਰਨਾ ਪੁਰਨਾ ਬੰਨ੍ਹ ਕੇ ਐਨ ਘੈਂਟ ਸਰਦਾਰ ਮੇਰਾ। ਤੇ ਚਲੋ ਜੀ, ਵਲੌਗ ਕਰਤਾ ਆਪਾਂ ਨੇ ਕੰਟੀਨਿਊ, ਬਾਕੀ ਆਪਾਂ ਘਰ ਜਾ ਕੇ ਕਰਦੇ ਆ, ਪਿੰਡ ਜਾ ਕੇ। ਬਣੇ ਰਹੋ ਵਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਸ਼ੇਅਰ ਨਹੀਂ ਕਿਹਾ ਕਰਨਾ, ਸ਼ੇਅਰ ਕੋਈ ਨਹੀਂ ਕਰਦਾ। ਅੱਜ ਤੋਂ ਸ਼ੇਅਰ ਕਹਿਣਾ ਗਗਨ ਬੰਦ, ਠੀਕ ਹੈ?
ਆਪਾਂ ਕਹਿਣਾ ਹੀ ਨਹੀਂ।
ਕੁਛ ਨਹੀਂ, ਕੁਛ ਨਹੀਂ ਕਹਿਣਾ ਕਿ ਸ਼ੇਅਰ ਨਾ ਕਰਿਆ ਕਰੋ।
ਨੋ ਕਮੈਂਟ।
ਹਾਂ, ਸਹੀ ਗੱਲ ਹੈ। ਹੌਲੀ ਉਤਾਰ, ਹੌਲੀ, ਇਹ ਵੰਡਰ ਕਾਰ ਆ, ਗਰਮ ਨਾ ਹੋ ਜਾਏ ਉਧਰ, ਮੈਨੂੰ ਡਰ ਲੱਗਦਾ ਹੈ। ਇਹ ਸਾਡੀ ਵਰਨਾ ਨਹੀਂ ਹੈਗੀ। ਫਤਿਹ, ਵਧੀਆ ਲੱਗ ਰਿਹਾ?
ਐਂਗਲ ਲਾਓ, ਵੇਖਿਓ, ਹਵਾਈ ਜਹਾਜ਼ ਲੱਗਦੀ ਗੱਡੀ ਆਪਣੀ।
ਵਾਈਡ ਐਂਗਲ ਹੀ ਲੱਗਿਆ ਹੋਇਆ ਵੇ। ਹਾਂ, ਲਾਓ ਗਾਣੇ ਧਾਕੜ ਫਿਰ ਫਤਿਹ, ਲਾਓ।
ये जो सामने अंकल सैर कर रहे हैं, क्या फायदा?
ਕਿਉਂ?
ਟੰਮੀ तो इतनी निकली हुई है।
ਲੈ ਹੁਣ ਸੈਰ ਨਹੀਂ ਕਰਨੀ ਜੇ ਟੰਮੀ।
ਉਹ ਲੈ, ਮੇਰਾ ਫੋਨ ਤਾਂ ਰਹਿ ਗਿਆ।
ਚਲੋ ਜੀ।
ਕਿੱਥੇ ਰਹਿ ਗਿਆ? ਵਾਹ, ਤੁਹਾਡੇ ਆਹ ਦੇਖ ਲਓ ਭੁਲੱਕੜ ਬੰਦੇ ਫੋਨ ਭੁੱਲ ਆਏ।
ਕਿੱਡਾ ਝੂਠ ਬਣਾਉਂਦਾ ਪਾਪਾ, ਦੇਖਿਓ।
ਝੂਠ ਬਣਾਉਂਦਾ।
ਬਣਾਉਂਦਾ। ਭਾਈ ਨਹੀਂ, ਮੇਰਾ ਮੁੰਡਾ ਬਾਹਰੇ ਜੰਮਿਆ ਪਲਿਆ, ਇਹਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ।
ਝੂਠ ਬਣਾਉਂਦਾ।
ਝੂਠ ਬਣਾਉਂਦਾ।
ਐ ਨਹੀਂ ਕਹਿੰਦਾ, ਝੂਠ ਕਹਿੰਦੇ ਨੇ ਪਾਪਾ।
ਬੁਲਾਂਦਾ।
ਝੂਠ ਬੁਲਾਂਦਾ ਗਗਨ, ਬੁਲਾਂਦਾ।
ਬੁਲਾਂਦਾ, ਬੁਲਾਂਦਾ।
ਲੋ ਜੀ, ਆਪਣੀ ਪਰਸਨਲ ਜਿਹੜਾ ਜੈਟ ਆਪਣਾ ਲੈਂਡ ਕਰ ਚੁੱਕਾ ਜੀ, ਚੜ੍ਹ ਚੁੱਕਾ ਸੁਨਾਮ ਰੋਡ ਤੇ।
ਲੈਂਡ, ਉਹ ਲੈਂਡ ਥੋੜੀ ਹੁੰਦਾ।
ਲੈਂਡ ਹੀ ਹੋ ਗਿਆ, ਇੱਥੋਂ ਤਾਂ ਲੈਂਡ ਹੀ ਹੋਇਆ, ਫੇਰ ਅੱਗੇ ਜਾ ਕੇ ਚੜ੍ਹੇਗਾ। ਪਿੰਡ ਨੂੰ ਤਾਂ ਅਸੀਂ ਚੜ੍ਹਨਾ ਇਹਨੇ ਜਾ ਕੇ।
ਟੇਕ ਆਫ ਕਰਨ ਲੱਗਿਆ ਹੁਣ।
ਹਾਂ, ਅੱਛਾ, ਠੀਕ ਹੈ।
ਉਹ ਪੁਲ ਤੋਂ ਕਰਨਾ ਟੇਕ ਆਫ ਜਾ ਕੇ।
ਗਗਨ, ਸਬਜ਼ੀ ਰੱਖ ਲਈ ਨਾ ਜਿਹੜੀ ਜਾ ਕੇ ਬਣਾਉਣੀ ਆ ਆਪਾਂ ਨੇ। ਸਵੇਰ ਦੀਆਂ ਸੌਂ ਕੇ ਗਵਾਤਾ ਟਾਈਮ ਤੇ ਸਬਜ਼ੀ ਨਹੀਂ ਬਣਾਈ, ਕੁਛ ਨਹੀਂ।
5 ਵਜੇ ਸੁੱਤੇ ਨਾ, 3 ਵਜੇ ਤੁਸੀਂ ਦੋਨੇ ਜਣੇ ਸੌਂ ਗਏ ਨਾ।
ਬੜੀ ਨੀਂਦ ਆਈ ਸੱਚੀ।
ਸੁਸਤੀ ਚੜ੍ਹ ਗਈ। ਜਦੋਂ ਇੱਕ ਅੱਧਾ ਘਰ ਚ ਦੁਪਹਿਰੀ ਸੌ ਜਾਂਦਾ, ਉਹਨੂੰ ਵੇਖ ਕੇ ਸਾਰਿਆਂ ਨੂੰ ਸੁਸਤੀ ਚੜ੍ਹ ਜਾਂਦੀ ਹੈ।
ਨਹੀਂ, ਮੈਨੂੰ ਤਾਂ ਪਤਾ ਨਹੀਂ ਦਵਾਈ ਕਰਕੇ ਨੀਂਦ ਆ ਗਈ, ਅੱਜ ਬਾਹਲਾ ਕੰਮ ਖਰਾਬ ਸੀ ਮੇਰਾ ਤਾਂ।
ਚਲੋ ਮਾੜੀ ਜੀ।
ਬਸ।
ਇਹ ਉਹ ਤਾਂ ਨਹੀਂ ਮੁੰਡੇ ਸਰਦਾਰੀ ਇੰਸਟਾ ਤੇ ਵੀਡੀਓ ਪਾਉਂਦੇ ਤੇ ਬੜੀਆਂ, ਵਾਹ, ਸਰਦਾਰਾਂ ਦੀ ਟੌਰ ਹੀ ਅਲੱਗ ਹੈ ਯਾਰ।
ਹਾਂ, ਬਾਕੀ ਬੁਲਟ ਤੇ ਜਾ ਰਹੇ ਸਾਰੇ ਹੀ। ਪਿੰਡ ਪਹੁੰਚ ਗਏ ਜੀ ਅਸੀਂ, ਰਾਤ ਦਾ ਟਾਈਮ 8 ਵਜੇ ਤੇ ਦੇਖੋ ਘਰੋਂ ਸਿਰਫ 2 ਦਿਨ ਹੋ ਗਏ ਸਾਨੂੰ ਗਿਆਂ ਨੂੰ ਤੇ ਆਹ ਦੇਖੋ ਘਰ ਦੇ ਹਾਲਾਤ ਹਨਾ। ਤੇ ਜਿਹੜੇ ਪਰਿਵਾਰ ਚਲੇ ਜਾਂਦੇ ਨੇ ਨਾ ਘਰ ਛੱਡ ਕੇ ਬਾਹਰਲੇ ਮੁਲਕਾਂ 'ਚ, ਤੇ ਉਹ ਘਰਾਂ ਦਾ ਕੀ ਹਾਲ ਹੁੰਦਾ ਹੋਣਾ। 2 ਦਿਨ 'ਚ ਆਹ ਹਾਲਾਤ ਹੋ ਗਏ ਨੇ ਘਰ ਦੇ। ਹਨੇਰੀ ਆਈ ਰਾਤ, ਬੁਰਾ ਹਾਲ ਐ, ਲੱਗਦਾ ਜਿਵੇਂ ਘਰ 'ਚ ਰਹਿੰਦਾ ਹੀ ਕੋਈ ਨਹੀਂ, ਕਿ ਨਹੀਂ? ਐ ਸੁੰਨਾ ਪਿਆ ਘਰ, ਸੁੰਨਾ, ਘਰੇ ਕੋਈ ਵੀ ਨਹੀਂ। ਅਮਨ ਹੋਰੀ ਮੰਮੀ ਉੱਥੇ ਨੇ ਪੇਕੇ, ਮਤਲਬ ਪਿੰਡ, ਤੇ ਸਾਡੀ ਮੰਮੀ ਉਹ ਵੀ ਆਪਣੇ ਪੇਕੇ ਆ। ਤੇ ਘਰ ਦੇ ਹਾਲਾਤ ਦੇਖ ਲਓ ਕੀ ਬਣੇ ਪਏ ਨੇ। ਹਾਏ, ਕਿੰਨਾ ਸੁੱਕਾ ਸੁੱਕਾ ਲੱਗ ਰਿਹਾ ਘਰ।
ਹਨਾ? ਅਸੀਂ ਮਰੂਤੀ ਤੇ ਪਹੁੰਚ ਗਏ, ਮਰੂਤੀ ਨੇ ਪਹੁੰਚਾਤਾ ਸਾਨੂੰ।
ਪਾਪਾ ਨੂੰ ਸੁਣਦਾ ਨਹੀਂ ਹੋਣਾ।
ਮੈਂ ਤਾਂ ਆਪ ਦੇਖ ਰਿਹਾ ਵੀ ਹਾਲਾਤ ਯਾਰ।
ਦੇਖ ਲਓ।
ਇਹ ਤਾਂ ਆਪਣੇ ਕੋਲ 2 ਦਿਨ ਦੀ ਆਪਾਂ ਹਨੇਰੀ ਵੀ ਆਈ ਹੋਈ ਸੀ।
ਹਨੇਰੀ ਕਰਕੇ ਹੋਇਆ।
ਜਿਹੜੇ ਜਿਹੜੇ ਬੰਦੇ ਬਾਹਰ ਚਲੇ ਜਾਂਦੇ ਨੇ, ਜਿਹੜੇ ਪਰਿਵਾਰ ਬਾਹਰ ਚਲੇ ਜਾਂਦੇ, ਕਿੰਨਾ ਉਹਨਾਂ ਦਾ ਘਰ ਦਾ ਕੀ ਹਾਲਾਤ ਹੋ ਜਾਂਦੇ ਨੇ।
ਹੋਰ
ਆਪਾਂ ਨੂੰ ਦੇਖ ਕੇ ਐਂ ਲੱਗਿਆ ਵੀ ਲੈ ਯਾਰ, ਇਹ ਤਾਂ ਸਭ ਕੁਝ ਹਿੱਲਿਆ ਪਿਆ।
ਹੋਰ ਸਭ ਕੁਛ ਹੀ। ਉਹ ਸਕੂਟਰੀ ਕਿੱਥੇ ਲਾਈ ਹੈ? ਹੈ ਸਕੂਟਰੀ ਦੇ ਕਿੱਥੇ ਲਾਈ ਦਮ? ਮੈਂ ਲਾਈਟਾਂ ਲਾਵਾਂ ਲੋਬੀ ਦੀਆਂ, ਲਾਈਟਾਂ ਲਾਵਾਂ। ਗਗਨ, ਤੂੰ ਫਟਾਫਟ ਚੌਲ ਭਿਓ, ਮੈਂ ਤੜਕਾ ਲਾਵਾਂ।
ਅੰਮਾ। ਅੰਮਾ।
ਹਾਂਜੀ। ਓਏ ਹੋਏ, ਡਿਆ ਘਰ ਹਨਾ,
ਕਮਰੇ ਤੇ ਆ ਜਾਓ।
ਘਰ ਸੁੰਨਾ ਲੱਗਣ ਡਿਆ। ਮੈਂ ਆ ਦੇਖੀ ਥੱਲੇ ਕੀ ਡੋਲਿਆ ਕੀ ਸਾਹਮਣੇ। ਇਹ ਬੁਟੀਕ ਨੂੰ ਤੇ ਤਾਲਾ ਲੱਗਾ ਯਾਰ। ਸਾਰੇ ਕਮਰੇ ਬੰਦ, ਕੋਈ ਨਹੀਂ ਘਰੇ, ਘਰਾਂ ਵਾਲੇ ਘਰ ਨਹੀਂ ਹੈਗੇ।
ਬਸ ਅਰੀ ਹੈ, ਅਸੀਂ ਹੈਗੇ ਆ।
ਅਸੀਂ ਆ ਗਏ ਹੁਣ, ਹੁਣ ਲੱਗਣਗੀਆਂ ਰੌਣਕਾਂ। ਫਤਿਹ, ਤਾਲਾ ਲਾ ਹੀ ਆਇਓ।
ਹੁਣ ਅਸੀਂ ਨਹੀਂ ਲੱਭਣਾ।
ਗਗਨ, ਸਵੇਰੇ ਥੋੜਾ ਛੇਤੀ ਉੱਠ ਜਾਂਗੇ, ਹੋਰ ਕੀ ਹੈ। ਖੋਲੋ ਖਿੜਕੀਆਂ ਖੁੜਕੀਆਂ, ਕ੍ਰਾਸ ਹੋਏ ਹਵਾ ਥੋੜੀ ਜੀ। ਕੀ ਹੈ?
ਅਸੀਂ ਦੋਨੇ ਪੀਵਾਂਗੇ।
ਹਾਏ, ਤੂੰ ਹੀ ਤਾਂ ਪਾਪਾ ਪੀਓਗੇ।
ਤੈਨੂੰ ਵੀ ਦੇਣੀ ਆਪਾਂ ਨੇ।
ਵੈਰੀ ਗੁੱਡ। ਪਾਣੀ ਲਿਆਵਾਂ? ਪਾਣੀ ਪੀਣਾ?
ਲਿਓ। ਮੈਂ ਵੀ ਪੀਉਂਗੀ ਗਾਇਸ।
ਪੀਣਾ ਨਹੀਂ, ਪੀਣਾ ਨਹੀਂ, ਤੈਨੂੰ ਨਹੀਂ ਪੀਣੀ ਹੈ।
ਤੇਰੇ orange orange Fateh, Orange orange.
ਹਾਂ, ਮੈਂ ਵੀ ਆ ਗਈ ਹੈ।
ਮਕਾਨਾ ਦਿਓ ਪਾਪਾ ਦੀ।
ਆਪਾਂ ਤਾਂ ਪੂਰੀ ਪੀਣ ਲੱਗੇ ਪਏ ਆ।
ਕੈਂਟਾ।
ਤੂੰ ਮੱਚ ਲੈ, ਮੱਚ ਲੈ।
ਹੋਰ ਵੈਣਾ ਕਿੱਥੋਂ ਆ ਵੱਜ ਗਏ 7:30 ਇੱਥੇ। ਹਾਂ ਹਾਂ ਹਾਂ, ਇਕੱਠੇ ਚੱਲ ਪਾਂਗੇ ਅਸੀਂ। ਤੇਰਾ ਸਕੂਲ ਕਿੰਨੇ ਵਜੇ ਲੱਗਦਾ ਗਗਨ?
ਕੋਈ ਗੱਲ ਨਹੀਂ, ਮੈਂ ਘੰਟਾ ਲੇਟ ਕਰੂੰਗੀ।
ਬਸ ਠੀਕ ਹੈ, ਸਵੇਰੇ ਨਾ ਸਾਰੀਆਂ ਸਫਾਈਆਂ ਸਫੂਈਆਂ ਕਰਕੇ ਤੇ ਥੋੜਾ ਚਿਰ ਫਿਰ ਅਸੀਂ ਲੇਟ ਚਲੇ ਜਾਵਾਂਗੇ।
ਇਹਨਾਂ ਦਾ ਕਮਰਾ ਤਾਲਾ ਲਾਤਾ।
ਕੀ ਏਸੀ ਲਾ ਦਿਓ, ਖਿੜਕੀਆਂ ਖੋਲ ਦਿਓ ਥੋੜੀ ਜਿਹੀ।
ਨਹੀਂ ਨਹੀਂ, ਖੋਲਦਾ ਇਹ ਚ ਲਾਓ ਏਸੀ, ਮੰਜਾ ਇੱਥੇ ਇੱਥੇ ਸੌਵਾਂਗੇ। ਨਾਲੇ ਮੰਜਾ ਇੱਥੇ ਇੱਥੇ ਸੌ ਜਾਂਗੇ।
ਹਾਂ ਹਾਂ, ਇੱਧਰ ਹੀ ਪੈ ਜਾਂਗੇ ਇਸ ਰੂਮ 'ਚ ਹੀ।
ਕਿੰਦਾ ਸੋਹਣਾ ਬਲੇ।
ਮੈਨੂੰ ਪਰਨੀਤ ਦੀ ਆਵਾਜ਼ ਆਈ, ਮੈਨੂੰ ਲੱਗਾ ਫਤਿਹ।
ਹੂੰ।
ਗਗਨ, ਚੌਲ ਪਿਓ। ਆਹ ਦਮੂ, ਇਹਨਾਂ ਸੌਸਾਂ ਤੇ ਕਿੰਨੀਆਂ ਇਕੱਠੀਆਂ ਕੀਤੀਆਂ ਈ ਅਵਤਾਰ।
ਜਿੰਨੀਆਂ ਪੀਜ਼ਾ ਮਿਲਦੀਆਂ ਤੇ ਸੁੱਟੀ ਜਾਂਦੇ ਨੇ।
ਕਹਿੰਦੀ ਮੈਨੂੰ ਫਤਿਹ, ਅਸੀਂ ਤੁਹਾਨੂੰ ਅਸੀਂ ਬਹੁਤ ਚੰਗੇ ਲੱਗੇ ਆ।
ਦੀਦੀ, ਦੀਦੀ, ਦੁੱਧ ਫਰਿੱਜ ਰੱਖ ਦੇ।
ਨਹੀਂ ਆ ਮੇਰਾ ਸਰਦਾਰ ਮੁੰਡਾ, ਦੇਖ ਨੀ ਮੇਰਾ ਸਰਦਾਰ ਪੁੱਤ।
ਫਿਰ ਦੇ ਥੋੜਾ ਜਿਹਾ। ਤੇਰੇ ਦਰ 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 ਇਹ ਥੋੜੀ ਜਿਹੀ। ਫਿਰ ਮੈਂ ਬਸ
ਰੁਕ ਜਾ।
ਰਾਹ 'ਚ ਸਾਡਾ ਟੇਲਰ ਮਿਲ ਗਿਆ ਤੇ ਉਹਨੇ ਫਤਿਹ ਨੂੰ ਕੋਲਡ ਡਰਿੰਕ, ਚਾਕਲੇਟ ਸਾਰਾ ਕੁਝ ਦਵਾ ਕੇ ਗਿਆ ਹੈ।
ਯਾਰ ਮੰਮਾ, ਅੱਜ ਤੋਂ ਬਾਅਦ ਪਿੰਡ ਨਹੀਂ ਆਣਾ। ਪਿੰਡ ਹੀ ਨਹੀਂ ਆਣਾ ਅੱਜ ਤੋਂ ਬਾਅਦ। ਕੌਣ?
ਬਹੁਤ ਪਿਆਰ ਕਰਦਾ ਫਤਿਹ ਨੂੰ।
ਟੇਲਰ ਸਾਡਾ ਉਹ ਰਾਹ 'ਚ ਨਾਮ ਮਿਲ ਗਏ।
ਅੱਛਾ।
ਠੀਕ ਆ, ਜ਼ਿਆਦਾ ਠੰਡਾ ਨਹੀਂ।
ਗਗਨ, ਚੌਲ ਭਿਓ ਫਟਾਫਟ, ਤੜਕਾ ਲਾਈਏ, ਛੇਤੀ ਕਰ। ਪਾਪਾ ਕੀ ਵੇਖਣ ਦੇ ਦੇਖ।
ਪਾਪਾ ਖਰਾਬ ਨਾ ਕਰਦੇ ਯਾਰ, ਇਹਨੇ ਮੈਨੂੰ ਰਹਿਣ ਦਾ।
ਆ ਲੱਗਿਆ ਤਾਂ ਮੇਨ ਬਾਕਸ।
ਅੱਜ ਜੀਓ।
ਉਹ ਲੱਗਿਆ ਮੇਨ ਬਾਕਸ।
ਆ ਕੀ ਹੈ ਫਿਰ?
ਇਹ ਤਾਂ ਪਤਾ ਨਹੀਂ ਕੀ, ਇਹ ਤਾਂ ਟੀਵੀ ਦਾ ਹੈ, ਉਹ ਲੱਗਿਆ ਮੇਨ ਤਾਂ।
ਇਹ ਟੀਵੀ ਹੈ।
ਅੱਛਾ, ਉਰੇ ਲੱਗ ਗਏ ਹੈ।
ਹੂੰ।
ਇਹ ਲਵਾਇਆ ਫਿਰ ਵਾਈਫਾਈ ਵਾਲਾ।
ਇਹਦੀ ਸਪੀਡ ਕਿਵੇਂ ਹੈ? ਤੁਸੀਂ ਆਉਂਦੇ ਹੀ ਬਹਿ ਕੇ ਕੰਪਿਊਟਰ ਤੇ ਹੈ। ਨਵੀਂ ਲੈ ਕੇ ਆਇਆ ਕੁਲਿੰਦਰ ਆਹ, ਤਾਂ ਕਰਕੇ ਹੈ। ਇਹ ਵੱਡੀ ਲਿਆਂਦੀ ਹੋਰ।
ਉਹ ਦੂਜਾ ਚੌੜੀ ਲੰਬੀ ਜੀ ਹੈ।
ਹਾਂ, ਲੰਬਾਈ 'ਚ ਜ਼ਿਆਦਾ, ਚੌੜੀ ਘੱਟ ਹੈ, ਲੰਬੀ ਜ਼ਿਆਦਾ ਹੈ ਨਾ। ਇਹ ਮਿੱਟੀ ਮਿੱਟੀ ਚੜੀ ਦੇਖੋ, ਸਾਰਾ ਕੁਝ ਬੰਦ ਸੀ ਤਾਂ ਵੀ ਮਿੱਟੀ ਚੜੀ ਪਈ ਵੇਖ ਕਿੰਨੀ।
ਪਹਿਲਾਂ ਮੈਂ ਨਾ
ਸਵੇਰੇ ਨਾ ਸਾਰੇ 5 ਵਜੇ ਉੱਠ ਜਾਂਗੇ ਤੜਕੇ ਤੇ ਤੁਸੀਂ ਬਾਹਰੋਂ ਪੈਪ ਲਾ ਕੇ ਧੋ ਦਿਓ, ਅਸੀਂ ਅੰਦਰ ਦੀਆਂ ਸਫਾਈਆਂ ਕਰ ਲਾਂਗੇ।
ਮੰਮਾ, ਮੈਂ ਸਹੀ ਕੀਤਾ ਸੀ ਦੂਸਰੇ ਕੰਪਿਊਟਰ ਨੂੰ ਏਦਾਂ ਫੜ ਕੇ ਨਾ।
ਹਾਂ, ਹੁਣ ਨਾ ਕਰੀ, ਹੁਣ ਨਾ ਕਰੀ ਪੁੱਤ, ਚੰਗਾ। ਇਹਨੇ ਨਾ ਫਤਿਹ ਨੇ ਕੱਪੜਾ ਲੈ ਕੇ ਇਹਦੇ ਤੇ ਘੁੱਟ ਕੇ ਮਾਰਿਆ ਤੇ ਉਹ ਸਾਰਾ ਉੱਡ ਗਿਆ ਮੈਨੂੰ ਲੱਗਦਾ ਸਾਰਾ ਕੁਝ ਹੀ। ਆਏ ਦਮਨ, ਕੀ ਕੱਢਣ ਲੱਗੇ ਹੋ?
ਬਸ ਦੇਖ ਰਹੇ ਗ੍ਰਾਫਿਕਸ।
ਅੱਛਾ।
ਦਮਨ।
ਆਏ ਮੇਰੇ ਪੁੱਤ ਦਮਨ, ਆ ਕੀ?
ਲਓ ਬਈ, ਸੁਣ ਕੇ ਕੀ ਕਹਿੰਦਾ ਬਈ? ਐ ਕਹਿੰਦਾ।
ਯਾਰ ਲੱਖ ਰੱਖ ਬੱਲੀਏ।
ਕੀ ਕਹਿੰਦਾ ਭਾਈ? ਐ ਕਹਿੰਦਾ। ਇਹ ਕਿੱਥੇ ਲਿਆਂਦੀ ਤੂੰਬੀ, ਕਿਹਦੇ ਲਈ?
ਉਹ ਕੈਨੇਡਾ ਚ ਭੇਜਣੀ ਹੈ।
ਕੈਨੇਡਾ ਭੇਜਣੀ? ਅੱਛਾ, ਗਰੇਵਾਲ ਦੀ ਦੀਦੀ ਏ। ਲੈ, ਗਰੇਵਾਲ ਦੀ ਦੀਦੀ ਨਾ ਖਰਾਬ ਨਾ ਕਰ ਦਿਓ ਕਿ ਟੁੱਟ ਨਾ ਜਾਏ।
ਯਾਰਾ ਲੱਖ ਰੱਖ ਬੱਲੀਏ।
ਆ ਦੇਖੋ।
ਦੇ ਬੁਆ ਇਹਦੇ ਔਰ ਤੇ ਲੁਹਾਰੀਆ ਯਾਰਾ ਲੱਖ ਰੱਖ ਬੱਲੀਏ।
ਤੂੰ ਵੀ ਤੇ ਉਹੀ ਗਾਣਾ ਗਾਣ ਦਾ ਮਜ਼ਾ ਆਉਂਦਾ ਹੈ ਜਮਲਾ ਜੱਟ ਦੀ ਦਾ।
ਲੈ ਚਮਕੀਲੇ ਦਾ ਗਾਣਾ ਗਾ ਫਿਰ।
ਚਮਕੀਲੇ ਦਾ ਕਿਹੜਾ?
ਹਾਂ।
ਨਹੀਂ।
ਆਹ ਵਾਲਾ ਨਹੀਂ, ਕਿਹੜਾ ਸੀ?
ਖੜ ਜਾ। ਖੜਾ ਲੱਗਾ ਗਾਣਾ।
ਆਓ ਦੇਖ ਰਗੜ ਕੇ, ਆਓ ਆਓ ਦੇਖ ਰਗੜ ਕੇ, ਰੱਖ ਤਾਂ ਨਹੀਂ ਅੱਜ ਮੇਰੀ ਰੋਟੀ ਦਾ।
ਵਾਹ।
ਰਗੜ ਕੇ। ਏ ਪਾਪਾ, ਇਹਨੂੰ ਏਦਾਂ ਏਦਾਂ ਫੜ ਕੇ ਨਾ ਏਦਾਂ ਕਰ।
ਲੈ ਮੈਂ ਵਜਾਵਾਂ। ਹਾਂ।
ਆਏ, ਸਾਰਾ ਪਤਾ ਇਹਨੂੰ। ਕਿਵੇਂ?
ਨਾਲ ਦਾ ਢੋਲ ਵੀ ਹੈ।
ਐ ਨਹੀਂ ਫੜ, ਉਹ ਐ ਸਾਈਡ ਤੇ ਕਰਕੇ ਫੜਦਾ।
ਪੰਮੂ, ਮੇਰੇ ਰੂਮ 'ਚ ਪਿਆ ਡੱਬਾ, ਰੂਮ 'ਚ ਡੱਬਾ ਪਿਆ ਤੇ ਬਦਾਮ ਕੱਢ ਕੇ ਭੇਜ ਦੇ।
ਮੂੰਹ ਵੀ ਨਾਲ ਤੂੰਬੀ ਵਰਗਾ ਕਰ ਲਿਆ।
ਉਹ ਵਾਲਾ ਗਾਣਾ ਗਾ, ਦੇਖ ਨੀ ਪਿਆ ਮੈਨੂੰ ਪੱਟਿਆ।
ਐ
ਉਹ ਤੇ ਬੜੀ ਸੋਹਣੀ ਜਾਂਦੀ।
ਯਾਰ, ਬੜੀ ਵਧੀਆ ਚੀਜ਼ ਹੈ। ਕਾਹਦੀ ਚੀਜ਼ ਬਣੀ ਹੈ? ਖੋਪਾ ਲੱਗਦਾ।
ਖੋਪੂ ਨਾ ਕਿਤੇ ਹੋਰ।
ਬਣਾਵਾਂ ਮੈਂ। ਚੱਲ
ਉਹ ਬਣਾਈ ਹੁੰਦੀ ਕਿੰਨੀ ਸੋਹਣੀ ਹੈ।
ਆ ਸਿੰਗਰ ਆ। ਢੋਲ ਵੀ ਉਤਾਰ। ਇਹ ਵੀ ਜਾਣਾ ਕੈਨੇਡਾ, ਇਹ ਵੀ ਕੈਨੇਡਾ ਜਾਣਾ ਢੋਲ ਵੀ।
ਢੋਲ ਵੀ ਕੈਨੇਡਾ ਜਾਣਾ ਹੈ?
ਗਗਨ, ਢੋਲ ਵੀ ਕੈਨੇਡਾ ਜਾਣਾ।
ਦਿਓ ਆਪਾਂ।
ਓਏ, ਖੋਲੋ ਨਾ ਸੋਨੂੰ, ਖੋਲੋ ਨਾ ਉਹਨੂੰ।
ਆ ਖੋਲਣ ਦੇ, ਪਾੜਨ ਦੇ, ਪਾੜਨ ਲਿਫਾਫਾ।
ਨਾ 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 ਨਾ, ਕੋ ਪੈਕਿੰਗ ਆ, ਪੈਕਿੰਗ ਹੀ ਰਹਿਣ ਦੋ ਦੀ।
ਪੈਕਿੰਗ ਰਹਿਣ ਦੇ।
ਹਾਂ,
ਆ ਢੋਲ ਢੋਲ ਕੈਨੇਡਾ 'ਚ ਪਾ ਦੋ ਧਮਾਲ।
ਨਰੂਲਾ ਕੰਪਨੀ ਦਾ ਇਹ।
ਆਹ ਵੀ ਬਾਹਰ ਨਿਕਲਿਆ ਪਿਆ। ਅੱਛਾ, ਇਹਦੇ ਅੰਦਰ ਆ ਅਸਲੀ ਮਾਲ।
ਹਾਂ, ਇਹ ਬਾਹਰ ਫਿਰ ਐ ਨਾ ਪਾੜ ਜੂਗੀ ਉਹ ਚੀਜ਼ ਜਿਹੜੀ ਇਹਦਾ ਪਰਦਾ ਜਿਹਾ ਹੁੰਦਾ।
ਨਹੀਂ ਨਹੀਂ, ਇਹ ਚੀਜ਼ ਅਲੱਗ ਹੈ ਸੋਨੂੰ।
ਆਹੋ, ਇਹ ਉੱਤੇ ਲਾਇਆ ਉਹਨਾਂ ਨੇ ਕਿ ਕੋਈ ਹੱਥ ਨਾ ਲਾਏ, ਫੜ ਨਾ ਜਾਏ।
ਨਾ, ਐਕਸਟਰਾ ਦਿੱਤੇ ਨੇ ਦੋ।
ਅੱਛਾ, ਦੋ ਐਕਸਟਰਾ।
ਹਾਂ, ਉਹ ਤਾਂ ਅਸਲੀ ਚ ਉਹ ਹੈ।
ਠੀਕ ਹੈ, ਠੀਕ ਹੈ। ਨਾਲ ਮਰਜ਼ੀ।
ਇੱਕ ਮਿੰਟ ਯਾਰ, ਤੈਨੂੰ ਨਹੀਂ ਪਤਾ। ਅਰੇ ਇੱਕ ਛੱਡ ਰਹਿਣ ਦੇ ਯਾਰ।
ਲਓ ਜੀ, ਆ ਗਏ ਸਾਡੇ ਘਰ ਢੋਲ ਵਾਲੇ। ਫਤਿਹ, ਇਧਰੋਂ ਨਹੀਂ ਮਾਰਦੇ, ਇਧਰੋਂ ਮਾਰਦੇ ਨੇ। ਕੋਈ ਤੂੰਬੀ ਵਜਾ ਰਿਹਾ, ਕੋਈ ਢੋਲ। ਹਾਂ, ਇਧਰੋਂ ਮਾਰਦੇ ਨੇ, ਇਧਰੋਂ। ਨੱਚੋ ਫਤਿਹ, ਭੰਗੜਾ ਪਾਓ। ਵਾਹ ਵਾਹ, ਵੈਰੀ ਗੁੱਡ। ਬੜੀ ਹੈਰਾਨੀ ਨਾਲ ਢੋਲ ਜਗੀਰੋ ਦਾ, ਢੋਲ। ਉਧਰ ਗੰਨ ਆ ਗਈ। Very good, very good, very good, very good. ਕਿੰਨਾ ਖੁਸ਼।
ਚਲੋ, ਚਲੋ, ਚਲੋ।
ਚਲੋ ਮੰਮਾ ਨੱਚ ਰਹੀ, ਚਲੋ ਫਤਿਹ ਵਜਾਓ ਢੋਲ। ਚੱਲ ਗਏ। ਚਲੋ ਸਰ, ਤੁਸੀਂ ਪਾਓ ਗਗਨ ਨਾਲ ਭੰਗੜਾ। ਚਲੋ। ਪਾਪਾ ਨੇ ਢੋਲ ਸਵਾਹ ਵਜਾਣਾ। ਖੜ ਜਾਓ। ਹਾਂ, ਸਿੰਗਰ ਉਹ ਹੈ। ਢੋਲ ਵਜਾਣਾ ਤੇ ਹੁੰਦਾ।
ਸੋਨੂ। ਹਾਂ? ਢੋਲ ਵੀ ਤੇ ਫਿਰ ਜਗੀਰੋ ਦਾ ਵੀ ਤੇ ਫਿਰ ਵੱਜੇਗਾ ਤੇ ਬੱਲੇ ਫਿਰ। ਤੇ ਸਪੈਸ਼ਲ ਜਿਹੜਾ ਗਾਣਾ ਹੈਗਾ ਤੇ ਫਿਰ ਗਿੱਦੜਾਂ ਨੇ ਵੀ ਤੇ ਮਾਰਿਆ ਤੇ ਸ਼ੇਰ ਗਿੱਦੜ ਵੀ ਤੇ ਮਾਰਤਾ, ਵਿੱਚ ਹੀ ਸ਼ੇਰ ਮਾਰਤਾ।
ਵਾਹ, very good, very good, very good, very good, very good. ਬਸ ਕਰੋ, ਲੋਕੀ ਕਹਿਣਗੇ ਅੱਧੀ ਰਾਤ ਇਹਨਾਂ ਨੂੰ ਕੀ ਹੋ ਗਿਆ। ਸਵੇਰੇ ਕਰਾਂਗੇ ਸਫਾਈ, ਰਹਿਣ ਦੇ, ਰਾਤ ਨੂੰ ਝਾੜੂ ਲਾਉਂਦੇ ਨਹੀਂ।
ਮੈਨੂੰ ਦੁੱਖ ਜਿਹਾ ਲੱਗ ਰਿਹਾ ਕਿੱਦਾਂ ਕਰਨਾ।
ਸਵੇਰੇ ਕਰਾਂਗੇ ਉੱਠ ਕੇ, ਤੜਕੇ ਉੱਠ ਜਾਂਗੇ। ਸਵੇਰੇ ਬਸ ਉੱਠ ਜਾਂਗੇ 5:30, ਦਿਨ ਚੜ੍ਹ ਜਾਂਦਾ, ਗਰਮੀਆਂ ਕਰਕੇ ਟਾਈਮ ਦਾ ਫਰਕ ਪੈ ਗਿਆ। ਕਿੰਨਾ ਹਨੇਰੀ ਕਰਕੇ ਆਇਆ ਕੂੜਾ ਸਾਰਾ। ਮੈਂ ਤੇਰੇ ਭਾਜੀ ਨੂੰ ਕਿਹਾ ਸਵੇਰੇ ਉੱਠ ਕੇ ਨਾ ਤੁਸੀਂ ਧੋ ਦਿਓ, ਵਿਹੜਾ ਧੋ ਦਿਓ, ਅਸੀਂ ਅੰਦਰੋਂ ਕਰ ਲਾਂਗੇ। ਕੀ ਹੈ? ਕਿਹੜੀ ਦਵਾਈ ਹੈ? ਕਣਕ ਵਾਲੀ? ਉੱਤੋਂ ਉੱਡ ਕੇ ਆ ਗਿਆ ਹੋਣਾ। ਘਰ ਦੀ ਹਾਲਤ ਦੇਖ ਕੇ ਸੱਚੀ ਮਨ ਬੜਾ ਦੁਖੀ ਹੋਇਆ। ਹੋਰ ਕੀ, ਐਂ ਲੱਗਾ ਕਿ ਜਿਵੇਂ ਕੋਈ ਰਹਿੰਦਾ ਹੀ ਨਹੀਂ। ਪਰਿਵਾਰਾਂ ਨਾਲ ਹੀ ਘਰ ਹੁੰਦੇ ਨੇ ਯਾਰ।
ਚੱਲ ਬਸ ਕਰ, ਬਸ ਕਰ।
ਬਸ ਇੱਥੇ ਬੈਠੋ।
ਕੀ ਹੋ ਗਿਆ? ਕੀ ਹੋ ਰਿਹਾ?
ਬਸ ਮੈਂ ਕਿਆ ਕਰਦੇ।
ਚਾਬੀ ਤੇਰੇ ਭਾਜੀ ਕੋਲ ਹੈ। ਆ ਤਾਰ ਢੋਲ ਅੰਦਰ ਰੱਖੋ ਯਾਰ, ਨੁਕਸਾਨ ਨਾ ਕਰ ਦੇਣ।
ਆ ਵੀ ਲੱਗੇ ਚਲੋ।
ਨਹੀਂ, ਸਵੇਰੇ ਪਾ ਉਹਨਾਂ ਨੇ ਕਰਵਾਉਣਾ ਕੋਰੀਅਰ।
ਕੈਨੇਡਾ ਜਾਣਾ ਹੈ, ਕੈਨੇਡਾ ਜਾਣਾ ਹੈ ਕਿ?
ਚਾ ਆ ਵੀ ਡੱਡੇ ਵੀ ਚੱਕੋ, ਸਾਰਾ ਕੁਝ ਰੱਖੋ ਅੰਦਰ ਰੱਖੋ।
ਚਲੋ ਆ ਡੱਗੇ ਫੜਾ ਇੱਥੇ।
ਡਗੇ ਢੋਲ ਤੇ ਹਾਂ, ਵਜਾਉਣਾ ਆਉਂਦਾ ਨਹੀਂ, ਡਗਾ ਫਲਾਣਾ ਢਿਮਕਾ ਪਤਾ ਨਹੀਂ ਕੀ ਕੀ ਕਹਿ ਰਹੇ ਨੇ। ਅੰਦਰ ਸਾਡੇ ਵਾਲੇ ਕਮਰੇ 'ਚ ਰੱਖ ਦਿਓ, ਵਿਚਾਰਲੇ 'ਚ। ਆ ਸਕੂਟਰੀ ਇੱਥੇ ਰਹਿੰਦੀ ਹੈ ਹਜੇ, ਹਨਾ?
ਢੋਲ ਜਗੀਰਾ ਦਾ ਤੇ ਵੀ ਰੱਖ ਦੇ।
ਓਏ, ਲੜ ਨਿਕਲ ਗਿਆ ਮੇਰੇ ਪੁੱਤ ਦਾ ਪਿੱਛੋਂ, ਪੱਗ ਦਾ ਲੜ ਨਿਕਲ ਗਿਆ।
ਪੱਗ ਦਾ ਬਾਹਰ ਨਿਕਲ ਗਿਆ ਬਾਹਰ।
ਹਾਂ,
ਸਕੂਟਰ ਦੀ ਚਾਬੀ ਵਿੱਚ ਹੀ ਹੈ।
ਨਹੀਂ ਵਿੱਚ ਨਹੀਂ, ਰਹਿਣ ਦੇ, ਸਵੇਰੇ ਕੱਢਾਂਗੇ।
ਢੋਲ ਜਗੀਰਾ ਦਾ
ਸਵੇਰ ਨਾ ਨਾ, ਸਵੇਰੇ ਕੱਢਾਂਗੇ, ਰਹਿਣ ਦੇ।
ਇੱਥੇ ਲਾ ਦਿੰਦੇ ਬਾਹਰ ਕੋਲ।
ਮਮਾ ਮਮਾ, ਢੋਲ ਜਗੀਰਾ ਦਾ ਉਹ ਬੰਦੇ ਸਕੂਟਰੀ ਤੇ ਜਾਂਦੇ ਨੇ।
ਉਹ ਵੱਜੀ ਵੱਜੀ ਗੋਲੀ, ਗੋਲੀ ਵੱਜੀ ਜੋ।
ਮੰਮਾ ਨੇ ਮੇਰੇ ਮਾਰੀ ਗੋਲੀ।
ਗਗਨ, ਪਿਆਜ਼ ਮੈਂ ਕੱਟ ਲਿਆ, ਮੈਨੂੰ ਪੇਠਾ ਦੇ, ਮੈਂ ਸਬਜ਼ੀ ਕੱਟਾਂ।
ਕੋਈ ਗੱਲ ਨਹੀਂ, ਫਿਰ ਕੀ ਹੋ
ਕਿੱਥੇ ਆ ਗਗਨ?
ਲੱਗੀ ਬਹੁਤ ਜ਼ੋਰ ਦੀ ਹੈ।
ਗਗਨ, ਸਬਜ਼ੀ ਕਿੱਥੇ ਆ?
ਸਬਜੀ ਉਹ ਚ ਪਈ ਬਾਅਦ ਚ ਉਧਰ।
ਲਿਆਓ, ਆ ਛੱਡ ਦੋ। ਹੈ
ਦਾਲ
ਪੱਖਾ ਬੜੀ ਆਵਾਜ਼ ਕਰਦਾ। ਚਲੋ ਜੀ, ਸਵੇਰ ਦੀ ਤਿਆਰੀ ਹੋ ਰਹੀ ਹੈ, ਸਵੇਰੇ ਬੱਚਿਆਂ ਨੂੰ ਟਿਫਨ ਦੇਣਾ ਤੇ ਸਬਜ਼ੀ ਅਸੀਂ ਆਉਂਦੇ ਲੈ ਆਏ ਹਾਂ, ਬਣਾ ਲਿਆ ਸੀ।
ਚਲੋ।
ਮੇਰੀ ਭੈਣ ਕਹਿੰਦੀ ਹਲਵਾ, ਕਹਿੰਦੇ ਨੇ ਹਲਵਾ ਬਣਾ ਲਿਓ।
ਚਲ ਠੀਕ ਹੈ, ਮੈਂ ਫੋਨ ਦਾ ਪਾ ਦੂੰ।
ਮੰਮਾ, ਕੱਲ ਖਬਰ ਆਈ ਸੀ ਨਾ ਸੰਗਰੂਰ ਚਾਕਲੇਟ ਨਾਲ ਕੁਛ ਕੋਈ ਬੱਚਾ ਏਦਾਂ ਹੋ ਗਿਆ।
ਹਾਂ ਹਾਂ, ਫਿਰ ਨਾ ਖਾ।
ਮੈਨੂੰ ਦੇ ਫਤਿਹ, ਮੈਨੂੰ ਦੇ ਦੇ। ਗੁੱਡ ਬॉय ਨਹੀਂ ਹੈਗਾ ਯਾਰ, ਤੂੰ ਮੈਨੂੰ ਨਹੀਂ ਦੇਂਗਾ।
ਇਹ ਸਾਡੀ ਮੰਮਾ, ਖਰਬੂਜਾ।
ਹਾਏ ਹਾਏ,
ਚਾਕਲੇਟ ਲਾਤੀ ਯਾਰ।
ਕੋਈ ਗੱਲ ਨਹੀਂ, ਬੱਚਾ ਹੈ।
ਫਤਿਹ, ਦੇ ਦੇ ਯਾਰ।
ਤੂੰ ਜਦੋਂ ਅਸੀਂ ਪਏ ਸੀ ਉਧਰ ਅੱਜ ਤੋਂ ਕੰਮ ਕਰ ਰਹੀ ਸੀ, ਉੱਥੋਂ ਤਾਂ ਬਾਕੀ ਉੱਡ ਗਏ ਹੈ।
ਭਾਜੀ ਆ ਗਿਆ 6 ਵਜੇ ਤੱਕ।
ਦੱਸੇ ਮੁੰਡੇ ਪਾਣੀ ਨਿਕਲ ਗਿਆ।
ਸਾਰੇ ਕੱਟ ਲੈਣੀ ਆ ਨਾ, ਸਵੇਰੇ ਫਿਰ ਆਪੇ ਅਸੀਂ ਵੀ ਲੈ ਜਾਂਗੇ ਸਬਜ਼ੀ। ਜੇ ਤੇ ਕੀ ਕਰਨ ਡਿਆ ਡਰਾਮਾ।
ਦੇ ਦੇ ਫਤਿਹ ਯਾਰ। ਫਿਰ ਮੈਂ ਅੱਗੇ ਤੋਂ ਪਿੰਡ ਨਹੀਂ ਆਣਾ। ਬਸ ਮੰਮਾ, ਮੈਨੂੰ ਪਿੰਡ ਨਾਲ ਲੈ ਕੇ ਆਇਓ, ਠੀਕ ਹੈ, ਅੱਗੇ ਤੋਂ।
ਕਦੇ ਚਾਕਲੇਟ ਨਹੀਂ ਨਾ ਖਾਂਦਾ।
Thank you guys, thank you. ਦੇਤੀ ਮੰਮਾ।
ਬਾਹਰ ਗਿਆ। ਲਓ ਜੀ, ਸਵੇਰ ਦਾ ਟਾਈਮ ਆ ਤੇ ਬੱਚਿਆਂ ਦੇ ਟਿਫਨ ਬਣ ਚੁੱਕੇ ਨੇ। ਸਵੇਰੇ ਸਵੇਰੇ ਉੱਠ ਕੇ ਆਪਾਂ ਨੇ ਬਣਾਤੀ ਸੀ ਸਬਜ਼ੀ ਜਿਹੜੀ ਰਾਤ ਕੱਟੀ ਸੀ। ਤੇ ਟਿਫਨ ਇੱਧਰ ਪੈਕ ਨੇ, ਗਗਨ ਨੇ ਕਰਤੇ ਨੇ। ਤੇ ਇੱਧਰ ਗਗਨ ਰੱਖਣ ਲੱਗੀ ਦੁੱਧ ਤੱਤਾ ਤੇ ਬੱਚੇ ਵੀ ਆਪਣੇ ਰੈਡੀ ਹੋ ਗਏ ਨੇ। ਤੇ ਥੋੜ੍ਹੀ ਬਹੁਤੀ ਸਫਾਈ ਕੀਤੀ ਅਸੀਂ, ਝਾੜੂ ਝੂੜੂ ਲਾਤਾ। ਹੁਣੇ ਠਹਿਰ ਕੇ ਨਾ ਥੋੜ੍ਹਾ ਧੋ ਦਿੰਨੇ ਆ, ਮਿੱਟੀ ਜਿਹੀ ਨਿਕਲ ਜੇਗੀ ਸਾਰੀ। ਫਤਿਹ ਕਿੱਥੇ ਆ ਦਮਨ? ਫਤਿਹ ਉਹ ਬੈਠਾ, ਦੇਖੋ ਮਿੱਟੀ ਇੰਨੀ ਚੜ੍ਹੀ ਪਈ ਨਾ ਘਰੇ, ਜਿੰਨੀ ਵੀ ਕਹਿ ਦੋ। ਹੈਲੋ ਫਤਿਹ, good morning.
Good morning.
ਫਤਿਹ ਵੀ ਰੈਡੀ ਹੋ ਗਿਆ ਸਕੂਲ ਨੂੰ। ਚਲ ਆ ਜਾਓ ਬਾਹਰ ਫਿਰ, ਬਿਨਾਂ ਪੱਖੇ ਤੋਂ ਬੈਠੇ ਇੱਥੇ। ਆ ਜਾਓ, ਚਲੋ ਬਾਹਰ। ਬੋਲਦੇ ਕਿਉਂ ਨਹੀਂ? ਬੋਲਦੇ ਕਿਉਂ ਨਹੀਂ?
ਕੀ ਆ?
ਬਾਹਰ ਆਓ।
ਤੁਸੀਂ ਜਾਓ।
ਬਾਹਰ ਆਓ।
ਤੁਸੀਂ ਜਾਓ।
ਬਾਹਰ ਆਓ।
ਮੇਰਾ ਕਪੜਾ ਮੈਂ ਵੀ ਕੋ ਜਾ।
ਕੋਈ ਤੇਰੇ ਕੁੱਟ ਵੇਖੀਂ ਕਿੰਨੀ ਪੈਣੀ ਤੇਰੇ।
ਜਾਓ ਜਾਣਾ।
ਆ ਦੇਖੋ ਜੀ ਸ਼ੇਰ, ਸ਼ੇਰ ਇੱਧਰ ਆ ਸ਼ੇਰ। ਇਹ ਕੀ ਹੋ ਰਿਹਾ? ਹੌਰਨ ਲਗਾਇਆ ਨਹੀਂ ਮੈਂ ਮਰ ਜਾਂ।
ਉਹ ਕਰਕੇ ਬਾਹਰੋਂ ਗੰਦਾ ਕਰਕੇ ਆ ਜਾ।
ਸ਼ੇਰ ਦਾ ਮੂੰਹ ਗੰਦਾ।
ਉਹ ਦੇਖੋ ਸਾਰਾ ਗੰਦਾ ਹੋਇਆ ਪਿਆ
ਸ਼ੇਰ ਨੇ ਮੂੰਹ ਦੇਖ ਲਓ, ਕੱਪੜੇ ਪਾ ਕੇ ਧੋਤਾ ਜੇ, ਨਹਾਇਆ ਨਹੀਂ ਹੈਗਾ ਸ਼ੇਰ, ਰਾਤ ਨਹਾਇਆ ਸੀ। ਸ਼ੇਰ, ਉਰੇ ਆਓ।
ਫਤਿਹ, ਇੱਧਰ ਆ ਪੁੱਤਰੀ।
ਇੱਧਰ ਆਓ, ਆਓ ਆਓ ਆਓ, ਸਾਈਕਲ ਲੈ ਕੇ ਆਓ ਆਪਣਾ। ਬੇਟਾ, ਅੱਗੇ ਹਨੇਰੀ ਦੀ ਬੜੀ ਮਿੱਟੀ ਚੜ੍ਹੀ ਉੱਤੋਂ। ਵਾਏ, ਹੌਰਨ ਕਿੱਥੋਂ ਲਿਆਂਦਾ ਇਹ?
ਪਾਪਾ ਨੇ।
ਓਹੋ, ਗੱਲਾਂ ਬਾਤਾਂ ਨਹੀਂ ਕਰਨੀਆਂ। ਮੂੰਹ ਲਿਬੜਿਆ ਪਿਆ ਸਾਰਾ, ਆਏ ਹਾਏ ਨੀ ਮੈਂ ਮਰ ਜਾਂ, ਗੰਦਾ ਹੀ ਇਹ। ਫਤਿਹ ਬਹੁਤ ਗੰਦਾ। ਬੈਗ ਰਾਤ ਦਾ ਗੱਡੀ ਚੋਂ ਹੀ ਨਹੀਂ ਕੱਢਿਆ ਹੈ, ਵਿੱਚ ਹੀ ਪਿਆ ਰਹਿਣ ਦੋ, ਰਹਿਣ ਦੋ। ਫਤਿਹ, ਬੈਗ ਵਿੱਚ ਹੀ ਰਹਿਣ ਦੋ, ਐਂ ਹੀ ਚਲੇ ਜਾਓ।
ਪਤਾ ਇੰਨੀ ਕੁ ਜ਼ਿੰਮੇਵਾਰੀ ਪੁੱਤ ਆਪ ਸਮਝਿਆ ਕਰੋ।
ਮੈਂ ਬਲੂ ਦੇ ਵਿੱਚ ਪਾਤੀ ਸੀ।
ਲੈ, ਮੈਨੂੰ ਕੀ ਪਤਾ ਵੀ ਤੇਰੀ ਪੈਨਸਲ ਵਿੱਚ ਪਾਈ ਕਿ ਨਹੀਂ।
ਹੁਣ ਦੇਖੋ ਲੈ ਹੈ।
ਲੈ।
ਕੋਈ ਨਹੀਂ ਦਿੰਦੇ ਸਕੂਲ ਚ।
ਹਾਂ, ਫਿਰ ਆਪੇ ਚੱਕ।
ਫਤਿਹ, ਵੈਨ ਆ ਗਈ, ਫਤਿਹ, ਵੈਨ ਆ ਗਈ, ਓ ਬਾਏ।
ਦਮਨ, ਫਤਿਹ ਤੇਰੇ ਨਾਲ ਜਾਊਗਾ ਸੰਗਰੂਰ, ਠੀਕ ਹੈ?
ਲੋ ਜੀ, ਅਸੀਂ ਵਾਪਸ ਚੱਲੇ ਹਾਂ ਸੰਗਰੂਰ ਤੇ ਸਫਾਈਆਂ ਸਫੂਈਆਂ ਅਸੀਂ ਕਰਤੀਆਂ ਤੇ ਗਗਨ ਨੂੰ ਛੱਡਣਾ ਸਕੂਲ। ਆ ਪਾਣੀ ਰੁਕਦਾ ਗਗਨ, ਉਰੇ ਬੈਠ। ਲੋ ਜੀ, ਗਗਨ ਦਾ ਸਕੂਲ ਆ ਗਿਆ, ਗਗਨ ਨੂੰ ਸਕੂਲ ਛੱਡਣਾ। ਗਗਨ, ਬਾਏ ਗਗਨ। ਗਗਨ ਨੂੰ ਸਕੂਲ ਛੱਡਤਾ, ਪ੍ਰੇਅਰ ਹੋ ਰਹੀ ਗਗਨ ਦੇ ਸਕੂਲ 'ਚ।